ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ Shiromani Akali Dal ਦਾ ਕਾਟੋ ਕਲੇਸ਼, ਦੂਸਰੇ ਪਾਸੇ ਸੁਖਬੀਰ ਸਿੰਘ ਫਿਰ ਦੁਬਾਰਾ ਤੀਜੀ ਵਾਰ Shiromani Akali Dal ਦੇ ਪ੍ਰਧਾਨ ਬਣ ਗਏ ਨੇ। ਬਾਰਾਂ ਅਪ੍ਰੈਲ ਦਾ ਦਿਨ ਇਤਿਹਾਸਕ ਦਿਨ ਮੰਨਿਆ ਜਾ ਰਿਹਾ ਹੈ ਬਾਦਲ ਪਰਿਵਾਰ ਵਾਸਤੇ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਰਾ ਤਾਮ ਝਾਮ ਝੋਕ ਕੇ ਤੀਜੀ ਵਾਰ ਫਿਰ ਦੁਬਾਰਾ Shiromani Akali Dal ਦੇ ਪ੍ਰਧਾਨ ਬਣੇ। ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਨੂੰ ਲਾਗੂ ਨਹੀਂ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਗਈਆਂ, ਦਮਦਮਾ ਸਾਹਿਬ ਦੇ ਜਥੇਦਾਰ, ਸ਼੍ਰੀ ਅਕਾਲ ਤਖਤ ਕੇਸਗੜ੍ਹ ਜਥੇਦਾਰ ਦੀਆਂ। ਲੇਕਿਨ ਸਭ ਤੋਂ ਵੱਧ ਬੈਕ ਸਟੇਜ ਤੇ ਕਿਸ ਨੇ ਪਲਟਵਾਰ ਕੀਤਾ? ਸੁਖਬੀਰ ਸਿੰਘ ਬਾਦਲ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਰਹੇ, ਹੌਸਲਾ ਬਣਾਇਆ ਕਿ ਤੀਜੀ ਵਾਰ ਤੁਸੀਂ ਹੀ ਪ੍ਰਧਾਨ ਬਣੋਗੇ, ਤੁਹਾਡੀ Shiromani Akali Dal ਨੂੰ ਬੜੀ ਵੱਡੀ ਦੇਣ ਹੈ। ਜੇ ਗੱਲ ਕਰੀਏ ਡਾਕਟਰ ਦਲਜੀਤ ਡਾਕਟਰ ਦਲਜੀਤ ਸਿੰਘ ਚੀਮਾ ਨੇ ਉਹਨੇ ਜਿਹੜੀ ਹੈ ਉਹਨੇ ਵੱਡੇ ਕੰਮ ਨਹੀਂ ਕੀਤੇ ਸੁਖਬੀਰ ਸਿੰਘ ਬਾਦਲ ਵਾਸਤੇ, ਨਾ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਜਿੰਨੇ ਕਿ Virsa Singh Valtoha ਨੇ ਰੱਜ ਕੇ ਭੰਡਿਆ ਨੀਟਾ ਉਰਫ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਹਰ ਪੱਧਰ ਤੇ ਨੀਵਾਂ ਵਿਖਾਉਣ ਦੀ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਿਆਨੀ ਹਰਪ੍ਰੀਤ ਸਿੰਘ ਨੂੰ। ਫਿਰ ਬਾਅਦ ਵਿੱਚ ਕਿਰਦਾਰ ਕੁਸ਼ੀ ਕੀਤੀ ਗਈ। ਹਾਲਾਂਕਿ ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਸੱਚੇ ਸੀ, ਉਹ ਬੇਦਾਗ ਸੀ, ਉਹਨਾਂ ਦਾ ਕਿਰਦਾਰ ਜਿਹੜਾ ਹੈ ਖਰਾਬ ਨਹੀਂ ਸੀ, ਕਿਉਂਕਿ ਹਿਊਮਨ ਰਾਈਟ ਮਨੁੱਖੀ ਅਧਿਕਾਰ ਕਮਿਸ਼ਨ ਨੇ ਜਿੰਨੇ ਵੀ ਇਲਜ਼ਾਮ ਲਗਾਏ ਸੀ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਸਾਥੀਆਂ ਦੇ, ਉਹ ਸਾਰੇ ਬਿਲਕੁਲ ਨਜਾਇਜ਼ ਸੀ, ਬੇਬੁਨਿਆਦ ਸੀ। ਲੇਕਿਨ ਇਸ ਦੇ ਬਾਵਜੂਦ Virsa Singh Valtoha ਨੇ ਫਿਰ ਇਲਜ਼ਾਮ ਲਗਾਏ ਭਾਰਤੀ ਜਨਤਾ ਪਾਰਟੀ ਦੇ ਵੀ ਜਿੰਨੇ ਵੀ ਆਗੂ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰਾਂ ਦੇ ਨਾਲ ਮਿਲੇ ਹੋਏ ਨੇ, ਆਰਐਸਐਸ ਦੇ ਅੰਡਰ ਚੱਲ ਰਹੇ ਨੇ ਇਹ ਸਾਰੇ ਜਥੇਦਾਰ। ਆਖਰਕਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਦੇ ਵਿੱਚ ਅੰਦਰ ਖਾਤੇ ਸਭ ਤੋਂ ਵੱਡਾ ਜੇਕਰ ਕਿਸੇ ਨੇ ਅਹਿਮ ਭੂਮਿਕਾ ਰੋਲ ਨਿਭਾਇਆ ਹੈ, ਉਹ ਨੇ Virsa Singh Valtoha. ਸੂਤਰ ਦੱਸਦੇ ਪਏ ਨੇ ਕਿ ਬੜੀ ਜਲਦੀ ਤਖਤਾ ਪਲਟਣ ਵਾਲਾ ਹੈ। ਫੈਸਲੇ ਜਿਸ ਤਰ੍ਹਾਂ ਬਦਲੇ ਗਏ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਇਹ ਆਪਣਾ ਰਾਜਸੀ ਅਧਿਕਾਰ ਗਵਾ ਚੁੱਕੇ ਨੇ, ਲੇਕਿਨ ਫਿਰ ਦੁਬਾਰਾ ਜਿਹੜੇ Virsa Singh Valtoha ਨੇ Shiromani Akali Dal ਦੇ ਵਿੱਚ ਆ ਰਹੇ ਨੇ, ਵੱਡੀ ਜ਼ਿੰਮੇਵਾਰੀ ਸੂਤਰ ਦੱਸਦੇ ਨੇ ਕਿ ਉਹਨਾਂ ਨੂੰ ਵਾਈਸ ਪ੍ਰਧਾਨ ਵੀ ਬਣਾਇਆ ਜਾ ਸਕਦਾ ਹੈ Shiromani Akali Dal ਦਾ। ਜੇਕਰ ਸਭ ਤੋਂ ਜ਼ਿਆਦਾ ਹਮਾਇਤ ਕੀਤੀ ਹੈ ਪ੍ਰਧਾਨ ਬਣਨ ਦੇ ਵਿੱਚ, ਖੁੱਲ੍ਹ ਕੇ ਭਾਵੇਂ ਬਾਹਰ ਨਹੀਂ ਆਏ, ਲੇਕਿਨ ਜਥੇਦਾਰ ਸਾਹਿਬਾਨਾਂ ਦੇ ਨਾਲ ਸਭ ਤੋਂ ਵੱਧ ਮੱਥਾ, ਸਭ ਤੋਂ ਵੱਧ ਵੱਧ ਜੇਕਰ ਉਹਨਾਂ ਦੇ ਖਿਲਾਫ ਬੋਲਿਆ ਹੈ, ਉਹ ਨੇ Virsa Singh Valtoha. Virsa Singh Valtoha ਵੱਲੋਂ ਵਾਰ-ਵਾਰ ਜਿਹੜੇ ਤੰਜ ਕੱਸੇ ਗਏ, ਨਿਸ਼ਾਨੇ ਸੇਧੇ ਗਏ, ਇਲਜ਼ਾਮ ਲਗਾਏ ਗਏ, ਕਿਰਦਾਰਕੁਸ਼ੀ ਕੀਤੀ ਗਈ, ਵੱਖ-ਵੱਖ ਚੈਨਲਾਂ ਉੱਤੇ ਇੰਟਰਵਿਊ ਕੀਤੀਆਂ ਗਈਆਂ, ਜਿੰਨੀਆਂ ਵੀ ਗਲਤੀਆਂ ਕੀਤੀਆਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਨੇ, ਉਹਨਾਂ ਸਾਰਿਆਂ ਉੱਤੇ ਮਿੱਟੀ ਪਾਉਣ ਦਾ ਕੰਮ ਅੰਦਰ ਖਾਤੇ Virsa Singh Valtoha ਨੇ ਕੀਤਾ। ਇਸ ਲਈ ਸੂਤਰਾਂ ਦੇ ਹਵਾਲੇ ਦੱਸਦੇ ਨੇ ਕਿ ਬੜੀ ਜਲਦੀ ਫਿਰ ਦੁਬਾਰਾ ਰੀਲਾਂਚਿੰਗ ਹੋ ਰਹੀ ਹੈ Virsa Singh Valtoha ਦੀ Shiromani Akali Dal ਦੇ ਵਿੱਚ, ਭਾਵੇਂ ਕਿਉਂਕਿ ਜਿਹੜੇ ਜਥੇਦਾਰ ਸਾਹਿਬਾਨਾਂ ਦੇ ਮੌਜੂਦਗੀ ਦੇ ਵਿੱਚ ਫੈਸਲੇ ਲਏ ਗਏ, ਉਹ ਫੈਸਲੇ ਰੱਦ ਕੀਤੇ ਜਾਣਗੇ। ਜਿਸ ਤਰ੍ਹਾਂ ਪ੍ਰਧਾਨ ਬਣਾ ਕੇ ਤੀਜੀ ਵਾਰ ਸੁਖਬੀਰ ਸਿੰਘ ਬਾਦਲ ਨੇ ਝਟਕਾ ਦਿੱਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ, ਉਹਨਾਂ ਤੇ ਇਲਜ਼ਾਮ ਹੀ ਲਗਾ ਦਿੱਤੇ ਨੇ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਪ੍ਰੈਸ਼ਰ ਹੇਠ ਫੈਸਲੇ ਲਏ ਗਏ ਨੇ। ਇਸੇ ਤਰ੍ਹਾਂ ਇਹ ਫੈਸਲਾ ਫਿਰ ਜਿਹੜਾ ਰੱਦ ਕੀਤਾ ਜਾਵੇਗਾ Virsa Singh Valtoha ਵਾਲਾ ਵੀ। Virsa Singh Valtoha ਦੀ ਜਲਦੀ Shiromani Akali Dal ਦੇ ਵਿੱਚ ਵਾਪਸੀ ਹੋ ਰਹੀ ਹੈ। ਸੂਤਰ ਦੱਸਦੇ ਨੇ ਕਿ ਐਜ਼ ਏ ਪ੍ਰਧਾਨ, ਸਾਬਕਾ ਪ੍ਰਧਾਨ ਵਜੋਂ ਜਿਹੜੀ ਹੈ ਸ਼ਮੂਲੀਅਤ ਕਰਨਗੇ Virsa Singh Valtoha.